Welcome to Khanna News Live. ਅੱਜ ਅਸੀਂ ਖੜੇ ਹਾਂ ਜੀ ਖੰਨਾ ਦੇ ਕੋਰਟ ਕੰਪਲੈਕਸ ਦੇ ਬਾਹਰ। ਇੱਥੇ ਵੱਖ-ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਜਿਹੜੇ ਕਿ ਇਨਸਾਫ ਪਸੰਦ ਜਥੇਬੰਦੀਆਂ, ਜਿਹੜੇ ਕਿ ਖੰਨਾ ਨੂੰ ਜ਼ਿਲ੍ਹਾ ਬਣਾਉਣ ਅਤੇ ਜਿਹੜੀਆਂ ਕਚਹਿਰੀਆਂ ਨੇ ਖੰਨਾ ਦੇ ਵਿੱਚ, ਜਿਹੜੀਆਂ ਕਿ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਬਣੇ ਨੇ, ਇਹਨਾਂ ਨੂੰ ਬੱਸ ਸਟੈਂਡ ਤੋਂ ਦੂਰ ਲਿਜਾਣ ਬਾਰੇ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਹੈ ਤੇ ਉਸ ਦੇ ਸੰਬੰਧ ਵਿੱਚ ਅੱਜ ਜਿਹੜਾ ਇਹ ਧਰਨਾ ਜਿਹੜਾ ਤੀਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਤੀਜੇ ਦਿਨ ਦੇ ਧਰਨੇ ਦੇ ਵਿੱਚ ਲੜੀਵਾਰ ਧਰਨਾ ਜਿਹੜਾ ਸ਼ੁਰੂ ਕੀਤਾ ਹੈ। ਇਹਦੇ ਵਿੱਚ ਜਿਹੜੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਆਏ ਨੇ, ਉਹਨਾਂ ਨਾਲ ਗੱਲ ਕਰਾਂਗੇ ਆਪਾਂ। ਤੇ ਆਪਾਂ ਅੱਜ ਗੱਲ ਕਰਦੇ ਹਾਂ ਐਡਵੋਕੇਟ ਜਗਜੀਤ ਸਿੰਘ ਜੀ ਔਜਲਾ ਜੀ। ਔਜਲਾ ਸਾਹਿਬ, ਜਿਹੜਾ ਅੱਜ ਇਹ ਫੈਸਲਾ ਲਿਆ ਗਿਆ ਹੈ, ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਥੇ ਇੱਕ ਮੋਰਚਾ ਖੋਲ੍ਹਿਆ ਗਿਆ ਹੈ ਖੰਨਾ ਨੂੰ ਜ਼ਿਲ੍ਹਾ ਬਣਾਉਣ ਅਤੇ ਕਚਹਿਰੀਆਂ ਜਿਹੜੀਆਂ ਕਿ ਖੰਨਾ ਤੋਂ ਬਾਹਰ ਆਊਟਰ ਸਾਈਡ ਜਾ ਰਹੀਆਂ ਨੇ, ਜਿੱਧਰ ਕਿ ਲੋੜ ਵੀ ਨਹੀਂ ਸੀ, ਜਿੱਧਰ ਕਿ ਜ਼ਰੂਰਤ ਆ ਉੱਧਰ ਉਸ ਪਾਸੇ ਵੱਲ ਸਰਕਾਰ ਨੂੰ ਧਿਆਨ ਦਿੱਤਾ ਗਿਆ, ਤੇ ਉਸ ਸੰਬੰਧ ਵਿੱਚ ਕੀ ਕਹਿਣਾ ਜੀ ਤੁਹਾਡਾ, ਤੁਸੀਂ ਇੱਥੇ ਪਹੁੰਚੇ ਇੱਥੇ?
ਦੇਖੋ, ਜਿਹੜਾ ਖੰਨੇ ਨੂੰ ਜ਼ਿਲ੍ਹਾ ਬਣਨ ਦੀ ਗੱਲ ਹੈ, ਖੰਨਾ ਚਾਹੇ ਸ਼ਹਿਰ ਦੀ ਆਬਾਦੀ ਦੇ ਹਿਸਾਬ ਨਾਲ, ਆਕਾਰ ਦੇ ਹਿਸਾਬ ਨਾਲ, ਆਲੇ ਦੁਆਲੇ ਲੱਗਦੇ ਪਿੰਡਾਂ ਦੇ ਹਿਸਾਬ ਨਾਲ ਜਾਂ ਜਿਹੜੇ ਕਸਬੇ ਸ਼ਹਿਰ ਲੱਗਦੇ ਨੇ ਉਸ ਹਿਸਾਬ ਨਾਲ, ਹਰ ਪੱਖ ਤੋਂ ਖੰਨਾ ਜਿਹੜਾ ਹੈਗਾ ਜ਼ਿਲ੍ਹਾ ਬਣਨਾ ਡਿਜ਼ਰਵ ਕਰਦਾ। ਪਿਛਲੇ ਲਗਭਗ 20-25 ਸਾਲ ਤੋਂ ਲਗਭਗ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਇੱਥੇ ਅਲੱਗ-ਅਲੱਗ ਸਮਿਆਂ ਤੇ ਅਨਾਉਂਸ ਵੀ ਕਰਦੀਆਂ ਰਹੀਆਂ ਨੇ ਵੀ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਤਾਂ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ। ਇਹ ਜਿਹੜੀ ਮੌਜੂਦਾ ਸਰਕਾਰ ਹੈ, ਇਹਦੇ ਵੀ ਨੁਮਾਇੰਦਿਆਂ ਨੇ ਵਾਅਦਾ ਕੀਤਾ ਸੀ ਵੀ ਜਦੋਂ ਵੀ ਅਸੀਂ ਸਰਕਾਰ ਸਾਡੀ ਬਣੇਗੀ ਤਾਂ ਅਸੀਂ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ। ਪਰ ਹੁਣ 4 ਸਾਲ ਲੰਘ ਗਏ ਨੇ, ਖੰਨੇ ਨੂੰ ਖੈਰ ਜ਼ਿਲ੍ਹਾ ਬਣਨਾ ਚਾਹੀਦਾ। ਪਹਿਲੀਆਂ ਪਾਰਟੀਆਂ ਨੇ ਵੀ ਖੈਰ ਵਾਅਦੇ ਕੀਤੇ ਸੀ, ਪਰ ਜ਼ਿਲ੍ਹਾ ਨਹੀਂ ਬਣਿਆ। ਸੋ ਇਸ ਲਈ ਇਹ ਸੰਸਥਾਵਾਂ ਨੇ ਬੜਾ ਵਧੀਆ ਫੈਸਲਾ ਕੀਤਾ ਵੀ ਜਿਹੜਾ ਇਸ ਦੇ ਲਈ ਇੱਕ ਐਜੀਟੇਸ਼ਨ ਪੀਸਫੁਲ ਤਰੀਕੇ ਦੇ ਨਾਲ ਚਲਾਇਆ ਜਾਵੇ, ਤਾਂ ਕਿ ਜਿਹੜਾ ਖੰਨੇ ਤੋਂ ਹੁਣ ਆਪਾਂ ਦੇਖਦੇ ਹਾਂ ਕਈ ਖੰਨੇ ਤੋਂ ਬਹੁਤ ਛੋਟੇ ਸ਼ਹਿਰ ਨੇ, ਜੀਓਗ੍ਰਾਫੀਕਲ ਕੰਡੀਸ਼ਨ ਦੇ ਮੁਤਾਬਕ ਵੀ ਉਹ ਇੰਨਾ ਡਿਜ਼ਰਵ ਨਹੀਂ ਕਰਦੇ ਸੀ ਜ਼ਿਲ੍ਹਾ ਬਣਨਾ ਜਿਸ ਹਿਸਾਬ ਨਾਲ ਖੰਨਾ ਕਰਦਾ, ਪਰ ਉਹਨਾਂ ਨੂੰ ਜ਼ਿਲ੍ਹਾ ਬਣਾ ਦਿੱਤਾ ਗਿਆ, ਪਰ ਖੰਨੇ ਨੂੰ ਜ਼ਿਲ੍ਹਾ ਨਹੀਂ ਬਣਾਇਆ ਗਿਆ। ਸੋ ਇਹਨਾਂ ਨੇ ਬੜਾ ਵਧੀਆ ਇਹ ਐਜੀਟੇਸ਼ਨ ਸ਼ੁਰੂ ਕੀਤਾ ਪੀਸਫੁਲ ਤਰੀਕੇ ਦੇ ਨਾਲ, ਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਜਿਹੜੇ ਏਰੀਏ ਦੇ ਲੋਕ ਨੇ, ਜਿਹੜੇ ਖੰਨੇ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ, ਸ਼ਹਿਰਾਂ ਦੇ, ਉਹ ਇਹਦੇ ਵਿੱਚ ਸਾਥ ਦੇਣਗੇ, ਤਾਂ ਕਿ ਆਪਾਂ ਇਹ ਸਰਕਾਰ ਤੱਕ ਜੇ ਆਪਾਂ ਸਹੀ ਤਰੀਕੇ ਨਾਲ ਗੱਲ ਪਹੁੰਚਾਵਾਂਗੇ ਤਾਂ ਮੇਰੇ ਖਿਆਲ ਨਾਲ ਸਰਕਾਰ ਜ਼ਰੂਰ ਇਹਦੇ ਤੇ ਕੰਸੀਡਰ ਕਰੇਗੀ ਤੇ ਖੰਨਾ ਜ਼ਿਲ੍ਹਾ ਬਣੇਗਾ।
ਸੋ ਜਿਹੜਾ ਕੋਰਟ ਕੰਪਲੈਕਸ ਬਾਰੇ ਵੀ ਗੱਲ ਕੀਤੀ ਗਈ ਹੈ ਜੀ, ਉਹਦੇ ਬਾਰੇ ਕੀ ਕਹਿਣਾ ਜੀ?
ਕੋਰਟ ਕੰਪਲੈਕਸ ਐ ਆ ਵੀ ਜੋ ਪ੍ਰੈਜ਼ੈਂਟ ਕੋਰਟ ਕੰਪਲੈਕਸ ਆ, ਇਹ ਸ਼ਹਿਰ ਦੇ ਵਿੱਚੋਂ ਵਿੱਚ ਆ। ਜਿਹੜਾ ਉਹ ਦੂਸਰਾ ਕੋਰਟ ਕੰਪਲੈਕਸ ਬਣਨ ਜਾ ਰਿਹਾ, ਉਹ ਬਹੁਤ ਦੂਰ ਆ ਤੇ ਲਿਟੀਗੇਸ਼ਨ ਨੂੰ ਵੀ ਔਖਾ ਤੇ ਬਾਕੀ ਐਡਵੋਕੇਟਸ ਨੂੰ ਵੀ ਪ੍ਰੋਬਲਮਸ ਹੈਗੀ ਆ ਤੇ ਫਲੱਡ Select sector area ਵੀ ਹੈਗਾ ਉਹ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜੇ ਕੋਰਟ ਕੰਪਲੈਕਸ ਆ, ਇੱਥੇ ਹੀ ਰਵੇ ਤਾਂ ਜ਼ਿਆਦਾ ਵਧੀਆ, ਬੈਟਰ ਆ, ਤੇ ਲਿਟੀਗੈਂਟ ਲਈ ਵੀ ਔਰ ਐਡਵੋਕੇਟਸ ਲਈ ਵੀ।
ਲੋਕਾਂ ਨੂੰ ਕੀ ਅਪੀਲ ਹੈ ਇਸ ਜਿਹੜਾ ਇਹਨਾਂ ਦੀ ਐਜੀਟੇਸ਼ਨ ਸ਼ੁਰੂ ਕੀਤੀ ਹੈ?
ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਆ, ਖੰਨਾ ਵਾਸੀਆਂ ਨੂੰ ਤੇ ਆਲੇ ਦੁਆਲੇ ਜਿਹੜੇ ਪਿੰਡ ਵਾਸੀ ਹੈਗੇ ਆ, ਵੀ ਉਹ ਇਹਨਾਂ ਦੇ ਜਿਹੜਾ ਵੱਖ-ਵੱਖ ਜਥੇਬੰਦੀਆਂ ਵੱਲੋਂ ਐਜੀਟੇਸ਼ਨ ਕੀਤਾ ਜਾ ਰਿਹਾ, ਇਹਨਾਂ ਦਾ ਸਾਥ ਦੇਣ, ਤਾਂ ਜੋ ਖੰਨੇ ਦੀ ਤਰੱਕੀ ਹੋ ਸਕੇ, ਖੰਨੇ ਨੂੰ ਜ਼ਿਲ੍ਹਾ ਬਣਾਉਣ ਦੇ ਵਿੱਚ ਵੱਧ ਤੋਂ ਵੱਧ ਹੈਲਪ ਹੋ ਸਕੇ।
ਠੀਕ ਹੈ। ਇਹ ਸੀ ਸੰਜੀਵ ਆਪਣੇ ਅਰੋੜਾ, ਸੰਜੀਵ ਸਹੋਤਾ ਜੀ। ਤੇ ਤੁਸੀਂ ਧਰਨੇ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਜੀ ਤੁਹਾਡਾ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਰਨਾ ਦਾ ਜਿਹੜਾ ਭੁੱਖ ਹੜਤਾਲ ਦਾ ਹੈ, ਤੀਜਾ ਦਿਨ ਸ਼ੁਰੂ ਹੋਇਆ ਤੇ 3 ਦਿਨ ਦੇ ਵਿੱਚ ਹੁਣ ਜਿਹੜਾ ਕਚਹਿਰੀਆਂ ਦਾ ਮਸਲਾ ਹੈ ਤੇ ਇੱਕ ਪ੍ਰੋਪਰ ਖੰਨੇ ਨੂੰ ਜ਼ਿਲ੍ਹਾ ਬਣਾਉਣ ਦਾ, ਇਹ ਦੋ ਮੁੱਦੇ ਨੇ। ਇਹ ਬਹੁਤ ਚਿਰ ਤੋਂ ਸੰਘਰਸ਼ ਚੱਲਦਾ ਆਇਆ ਤੇ ਅੱਜ ਵੀ ਚੱਲਦਾ, ਤੇ ਅੱਜ ਅਸੀਂ ਬੈਠੇ ਹਾਂ ਤਾਂ ਇੱਥੇ ਧਰਨੇ ਤੇ ਇਸ ਲਈ ਬੈਠੇ ਹਾਂ ਵੀ ਸਰਕਾਰ ਨੂੰ ਕੋਈ ਪਤਾ ਲੱਗੇ ਵੀ ਜਿਹੜੀ ਉਹਦੀਆਂ ਗਲਤ ਨੀਤੀਆਂ ਨੇ। ਜਿਹੜੇ ਆਪਣੇ ਸੋਹਣ ਸਾਹਿਬ ਨੇ, ਇਹਨਾਂ ਦੇ ਨਾਲ ਸਾਡੀਆਂ ਕਈ ਵਾਰ ਮੀਟਿੰਗਾਂ ਹੋਈਆਂ ਨੇ। ਉਹਨਾਂ ਨੇ ਇਹ ਗੱਲ ਕਹੀ ਸੀ ਜਦੋਂ ਉਹ ਕਹਿੰਦੇ ਜੀ ਸਾਡਾ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਗਿਆ, ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਜਿਹੜੀਆਂ ਕਚਹਿਰੀਆਂ ਨੇ ਪੱਟੀਆਂ ਲੈ ਕੇ ਜਾਵਾਂਗੇ, ਵੀ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ। ਪਰ ਉਹਨਾਂ ਦੀਆਂ ਗੱਲਾਂ ਉਹਨਾਂ ਦੀਆਂ ਵਿੱਚ ਹੀ ਰਹਿ ਗਈਆਂ, ਹਵਾ ਦੇ ਵਿੱਚ ਜਿਵੇਂ ਤੀਰ ਛੱਡਦੇ ਆ ਨਾ, ਇਸ ਤਰ੍ਹਾਂ ਦੀਆਂ ਗੱਲਾਂ ਨੇ ਉਹਨਾਂ ਦੀਆਂ।
ਹੁਣ ਇਹ ਜਿਹੜਾ ਸੰਘਰਸ਼ ਆਰੰਭਿਆ ਗਿਆ ਹੈ, ਇਹਦੇ ਵਿੱਚ ਕਹਿੰਦੇ ਕੀ ਅਪੀਲ ਆ ਲੋਕਾਂ ਨੂੰ?
ਇਹੀ ਅਪੀਲ ਆ ਸਭ ਜਿਹੜੇ ਜਥੇਬੰਦੀਆਂ ਨੂੰ ਨੇ ਤੇ ਲੋਕ ਨੇ, ਲੋਕਾਂ ਦੇ, ਕਿਉਂਕਿ ਲੋਕਾਂ ਦੇ ਲਈ ਅਸੀਂ ਬੈਠੇ ਆ। ਲੋਕਾਂ ਨੂੰ ਇਹ ਅਪੀਲ ਆ ਵੀ ਵੱਧ ਚੜ੍ਹ ਕੇ ਇਸ ਭੁੱਖ ਹੜਤਾਲ ਦੇ ਵਿੱਚ, ਸੰਘਰਸ਼ ਦੇ ਵਿੱਚ ਆਓ, ਕਿਉਂਕਿ ਜੋ ਕਿ ਇਹਨਾਂ ਨੂੰ ਮੁੱਖ ਮੰਤਰੀ ਨੂੰ ਪਤਾ ਲੱਗ ਸਕੇ ਤੇ ਜੱਜ ਸਾਹਿਬਾਂ ਨੂੰ ਪਤਾ ਲੱਗ ਸਕੇ ਵੀ ਇਹ ਮੰਗਾਂ ਨੇ ਜਿਹੜੀਆਂ ਮਾੜੀਆਂ ਨੇ, ਗਲਤ ਨੇ। ਤੇ ਉੱਥੇ ਗੈਬ ਦੀ ਪੁਲੀ ਪੈਂਦੀ ਆ, ਉੱਥੇ ਤਾਂ ਹੜ੍ਹ ਆਉਂਦੇ ਨੇ ਜਦੋਂ ਮਰਜ਼ੀ ਆ। ਕੱਲ੍ਹ ਨੂੰ ਮੀਂਹ ਪੈਣੇ ਸ਼ੁਰੂ ਹੋ ਗਏ ਤਾਂ ਕੱਲ੍ਹ ਨੂੰ ਵੀ ਹੜ੍ਹ ਆ ਸਕਦੇ ਨੇ ਉੱਥੇ। ਉੱਥੇ ਕੋਈ ਪਤਾ ਨਹੀਂ, ਜੇ ਉੱਥੇ ਪਬਲਿਕ ਜ਼ਿਆਦਾ ਹੋਊਗੀ, 1 ਲੱਖ ਤੋਂ ਹੜ੍ਹ ਆ ਗਏ ਤਾਂ ਦੁਨੀਆ ਵੀ ਮਰ ਸਕਦੀ ਹੈ। ਵੈਸੇ ਉੱਥੇ ਜਿਹੜੀ ਟ੍ਰੈਫਿਕ ਸਮੱਸਿਆ ਵੀ ਬਹੁਤ ਆਉਣੀ ਆ। ਟ੍ਰੈਫਿਕ ਸਮੱਸਿਆ ਇਸ ਲਈ ਆਉਣੀ ਆ ਕਿਉਂਕਿ ਉੱਥੇ ਇੱਕ ਤਾਂ ਰਸਤਾ ਨਹੀਂ ਹੈਗਾ, ਰਸਤਾ ਭਾਦਲੇ ਤੋਂ ਮੁੜਨਾ ਪਿਆ ਕਰਨਾ, ਫਿਰ ਉੱਥੇ ਟ੍ਰੈਫਿਕ ਵੱਧ ਜਾਣੀ ਆ, ਰੋਡ ਤੇ ਗੱਡੀਆਂ ਲਾਉਣਗੇ ਲੋਕ ਤਾਂ ਉੱਥੇ ਐਕਸੀਡੈਂਟ ਵੀ ਹੋਣਗੇ, ਮੌਤਾਂ ਵੀ ਹੋਣਗੀਆਂ। ਇਸ ਕਰਕੇ ਸਰਕਾਰ ਨੂੰ ਅਪੀਲ ਆ ਵੀ ਇਹ ਜਿਹੜਾ ਜਾਂ ਤਾਂ ਕਚਹਿਰੀਆਂ ਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ, ਇੱਥੇ ਬਹੁਤ ਜਗ੍ਹਾ ਨਹੀਂ ਫਿਰ ਪੱਟੀਆਂ ਜਗ੍ਹਾ ਪਈ ਆ ਤੇ ਆਪਣੇ ਚਾਵੇ ਵੀ ਜਗ੍ਹਾ ਪਈ ਆ, ਹੋਰ ਵੀ ਜਗ੍ਹਾ ਪਈਆਂ ਨੇ। ਇੱਧਰ ਨੂੰ ਜਾ ਕੇ ਖੂੰਜੇ ਚ ਨੂੰ ਜਾ ਕੇ ਇਹਦਾ ਫਤਿਹਗੜ੍ਹ ਸਾਹਿਬ ਦੇ ਵਿੱਚ ਲਿਜਾ ਕੇ ਬਣਾ ਰਹੇ ਨੇ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਸਿੰਘ ਬੀਜਾ ਜੀ।
ਭੁਪਿੰਦਰ ਸਿੰਘ ਜੀ, ਜਿਹੜਾ ਇੱਥੇ ਸੰਘਰਸ਼ ਚੱਲ ਰਿਹਾ, ਤੁਸੀਂ ਕਿਸਾਨ ਜਥੇਬੰਦੀਆਂ ਵੱਲੋਂ ਆਏ, ਕੀ ਕਹਿਣਾ ਜੀ ਤੁਹਾਡਾ?
ਸਾਡਾ ਕਹਿਣਾ ਇਹੀ ਹੈ ਜੀ, ਕਹਿਣ ਦਾ ਮਤਲਬ ਵੀ ਹਰੇਕ ਵੀ ਸਿਆਸੀ ਪਾਰਟੀਆਂ ਜਿੰਨੀਆਂ ਵੀ ਆਉਂਦੀਆਂ, ਪਹਿਲਾਂ ਵੋਟਾਂ ਤੋਂ ਪਹਿਲਾਂ ਹਰੇਕ ਹੀ ਵਾਅਦਾ ਕਰਦੀ ਆ ਕੇ ਵੀ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾਊਗਾ, ਉਸ ਤੋਂ ਬਾਅਦ ਲੋਪ ਹੋ ਜਾਂਦੀਆਂ ਨੇ, ਮੁੜ ਕੇ ਨਾਂ ਹੀ ਨਹੀਂ ਲੈਂਦੀਆਂ ਹੈਗੀਆਂ ਇੱਕ ਵਾਰ ਸੱਤਾ ਜਾ ਕੇ। ਤੇ ਹੁਣ ਵੀ ਸਾਡੇ ਇੱਥੇ ਖੰਨੇ ਹਲਕੇ ਦੇ ਦੋ ਮੰਤਰੀ ਰਹਿ ਚੁੱਕੇ ਨੇ, ਪਹਿਲਾਂ ਗੁਰਕੀਰਤ ਸਿੰਘ ਕੋਟਲੀ ਰਹਿ ਚੁੱਕੇ ਨੇ, ਉਹਨਾਂ ਨੇ ਵੀ ਬਹੁਤ ਵਾਅਦੇ ਕਰੇ ਨੇ ਵੀ ਆ ਜ਼ਿਲ੍ਹਾ ਬਣਾਵਾਂਗੇ, ਪਰ ਨਹੀਂ ਬਣਾਇਆ। ਹੁਣ ਸੌਂਦ ਜੀ ਨੇ, ਇਹਨਾਂ ਨੇ ਵੀ ਕਿਹਾ ਵੀ ਜ਼ਿਲ੍ਹਾ ਬਣਾਵਾਂਗੇ, ਪਰ ਉੱਥੇ ਚੁੱਪ ਕਰ ਜਾਂਦੇ ਨੇ ਆ ਕੇ। ਜਿਹੜਾ ਕੋਰਟ ਦਾ ਮਸਲਾ ਜੀ, ਕੋਰਟ ਵੀ ਉੱਧਰ ਜਾ ਰਿਹਾ ਜਿਹੜਾ, ਇਹ ਬਹੁਤ ਗਲਤ ਆ। ਉੱਧਰ ਤਾਂ ਆਪਣੇ ਪਿੰਡ ਵੀ ਦੋ ਨੇ ਜੀ, ਸਾਰਾ ਜਿੰਨਾ ਹਲਕਾ ਪੈਂਦਾ ਆਪਣਾ ਖੰਨਾ ਲੁਧਿਆਣੇ ਜ਼ਿਲ੍ਹੇ ਦਾ ਪੈਂਦਾ, ਇੱਧਰ ਪਿੱਛੇ ਪੈਂਦਾ, ਪਿੱਛੇ ਜਿੱਥੇ ਮਰਜ਼ੀ ਬਣਾਈ ਜਾ ਸਕਦੀ ਆ। ਇੱਧਰ ਪਹਿਲਾਂ ਇੰਡਸਟਰੀ ਏਰੀਆ।
ਕੀ ਮੰਗ ਆਈ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਹੈ ਵੀ ਸਾਡਾ ਇੱਕ ਤਾਂ ਕਚਹਿਰੀਆਂ ਇੱਧਰ ਕਰੀਆਂ ਜਾਣ ਜੀ, ਕੋਰਟ ਕਚਹਿਰੀ, ਤੇ ਇੱਕ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾਵੇ ਜੀ।
ਆਓ ਕਰਨੈਲ ਸਿੰਘ ਜੀ ਗੱਲ। ਕਰਨੈਲ ਸਿੰਘ ਜੀ, ਤੁਸੀਂ ਪਿਛਲੀ ਵਾਰ ਵੀ ਇਸ ਨੂੰ ਜਿਹੜੇ ਕਿ ਇਸ ਮੁਹਿੰਮ ਨੂੰ ਚਲਾਇਆ ਸੀ, ਜਦੋਂ 41 ਦਿਨ ਚੱਲਿਆ ਸੀਗਾ, ਉਸ ਵੇਲੇ ਵੀ ਸਰਕਾਰ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਸੀ ਜਿਹੜਾ ਤੁਸੀਂ ਤੁਹਾਨੂੰ ਚੱਕਣਾ ਪਿਆ, ਤੇ ਅੱਜ ਫਿਰ ਦੁਬਾਰਾ ਇਸ ਵੱਲ ਨੂੰ ਤੁਰੇ ਹੋ ਤੁਸੀਂ?
ਉਸ ਸਮੇਂ ਦੀ ਜਿਹੜੀ ਮੌਜੂਦਾ ਸਰਕਾਰ ਸੀ, ਉਹਨੇ ਵਿਧਾਨ ਸਭਾ ਦੇ ਵਿੱਚ ਇਹ ਮੰਨਿਆ ਸੀਗਾ ਕਿ ਖੰਨੇ ਨੂੰ ਜਿਹੜਾ ਜ਼ਿਲ੍ਹਾ ਬਣਾਉਣਾ ਵਿਚਾਰ ਅਧੀਨ ਹੈ ਸਾਡੇ। ਜਿੱਦਾਂ ਮੇਰੇ ਤੋਂ ਪਹਿਲਾਂ ਵਕੀਲ ਸਾਹਿਬਾਨਾਂ ਨੇ ਦੱਸਿਆ ਕਿ ਆਬਾਦੀ ਪੱਖੋਂ ਤੇ ਏਰੀਏ ਪੱਖੋਂ ਜਿਹੜਾ ਖੰਨਾ ਹਰ ਪੱਖੋਂ ਜਿਹੜਾ ਸਾਡਾ ਡਿਜ਼ਰਵ ਕਰਦਾ। ਸਭ ਤੋਂ ਇੱਕ ਛੋਟਾ ਜ਼ਿਲ੍ਹਾ ਜਿਹੜਾ ਪੰਜਾਬ ਦਾ ਫਰੀਦਕੋਟ ਹੈ। ਫਰੀਦਕੋਟ ਦੇ ਵਿੱਚ 144 ਪਿੰਡ ਨੇ ਟੋਟਲ, ਔਰ ਜਿਹੜਾ ਖੰਨਾ ਜ਼ਿਲ੍ਹਾ ਜਿਸ ਹਿਸਾਬ ਨਾਲ ਬਣਨਾ ਉਹ 385 ਪਿੰਡ ਪੈਂਦੇ ਆ। 385 ਪਿੰਡ, ਤਿੰਨ ਇਹਦੇ ਵਿੱਚ ਤਹਿਸੀਲਾਂ ਪੈਂਦੀਆਂ, ਤੇ ਆਬਾਦੀ ਪੱਖੋਂ ਤੇ ਤਹਿਸੀਲਾਂ ਦੇ ਜਿਹੜਾ ਏਰੀਆ ਪੱਖੋਂ ਜਿਹੜਾ ਖੰਨਾ ਜਿਹੜਾ ਹਰ ਪੱਖੋਂ ਜਿਹੜਾ ਜ਼ਿਲ੍ਹਾ ਬਣਨ ਦੇ ਕਾਬਲ ਹੈ। ਪਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਹਮੇਸ਼ਾ ਹੀ ਰਾਜਨੀਤੀ ਕਰਦੀਆਂ ਨੇ ਔਰ ਕਹਿੰਦੀਆਂ ਕਿ ਅਸੀਂ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ ਜਦੋਂ ਸੱਤਾ ਚ ਆਵਾਂਗੇ, ਪਰ ਜਦੋਂ ਸੱਤਾ ਚ ਆਉਂਦੇ ਆ ਉਹ ਇਹ ਭੁੱਲ ਜਾਂਦੇ ਆ। ਜਿੱਦਾਂ ਕਿ ਹੁਣ ਮੌਜੂਦਾ ਜਿਹੜੇ ਮੰਤਰੀ ਵੀ ਨੇ ਸਾਡੇ ਖੰਨੇ ਦੇ ਐਮਐਲਏ ਤਰਨਪ੍ਰੀਤ ਸਿੰਘ ਸੌਂਦ ਜੀ, ਜਿਨ੍ਹਾਂ ਨੇ ਖੰਨੇ ਨੂੰ ਜ਼ਿਲ੍ਹਾ ਦਾ ਕੀ ਬਣਾਉਣਾ ਸੀ, ਉਹਨਾਂ ਨੇ 46 ਕਰੋੜ ਰੁਪਇਆ ਨਵੀਆਂ ਕਚਹਿਰੀਆਂ ਬਣਾਉਣ ਲਈ ਫੰਡ ਐਲੋਕੇਟ ਕਰਵਾ ਕੇ ਇਹ ਸਾਬਤ ਕਰ ਦਿੱਤਾ ਕਿ ਉਹ ਖੰਨੇ ਨਾਲ ਨਹੀਂ ਬਲਕਿ ਉਹ ਕਾਰਪੋਰੇਟ ਜਿਹੜੇ ਭੂ ਮਾਫੀਆ ਉਹਨਾਂ ਦੇ ਨਾਲ ਖੜੇ ਆ ਤੇ ਉਹਨਾਂ ਦੇ ਹਿੱਤਾਂ ਦੇ ਵਿੱਚ ਭੁਗਤ ਰਹੇ ਆ। ਅੱਜ ਪੂਰੀ ਦੁਨੀਆ ਜਾਣਦੀ ਹੈ ਕਿ ਪੂਰਾ ਇਲਾਕਾ ਜਾਣਦਾ ਕਿ ਜਿਹੜੀ ਜਗ੍ਹਾ ਤੇ ਖੰਨਾ ਕਚਹਿਰੀਆਂ ਬਣਾਈਆਂ ਜਾ ਰਹੀਆਂ ਉਹ ਹੜ੍ਹ ਪ੍ਰਭਾਵਿਤ ਏਰੀਆ ਤੇ ਉਹ ਗੈਪ ਪੁਲੀ ਦੇ ਬਿਲਕੁਲ ਸਾਹਮਣੇ ਨੇ, ਔਰ ਉਹਦੇ ਦੋਨੇ ਪਾਸੇ, ਇੱਕ ਪਾਸੇ ਅੰਬੂਜਾ ਕਲੋਨੀ ਤੇ ਮੈਕਡੋਨਲਡ ਤੇ ਜਿਹੜੀ ਉੱਥੇ ਮਾਰਕੀਟ ਹੈ ਉਹ ਹੈ, ਦੂਸਰੇ ਪਾਸੇ ਇਗਨੋ ਯੂਨੀਵਰਸਿਟੀ ਹੈ, ਉਹਦੇ ਵਿਚਕਾਰ ਇਹ ਜਿਹੜੀਆਂ ਕਚਹਿਰੀਆਂ ਬਣਾਈਆਂ ਜਾ ਰਹੀਆਂ ਨੇ। ਜਿਹੜੀ ਸਪੇਸ ਹੈ ਉਹ ਬਹੁਤ ਘੱਟ ਹੈ ਤੇ ਉਹਨੂੰ ਜਿਹੜਾ ਲਾਂਘਾ ਸਿਰਫ ਰੋਡ ਦੇ ਉੱਤੋਂ ਹੈ ਤੇ ਉਹਦੇ ਸਾਹਮਣੇ ਜਿਹੜੇ ਲਿਟੀਗੇਸ਼ਨ ਨੇ ਜਾਂ ਵਕੀਲ ਸਾਹਿਬਾਨ ਨੇ ਜਾਂ ਜੱਜ ਸਾਹਿਬਾਨ ਨੇ ਜਾਂ EMPLOYEE ਨੇ, ਉਹਨਾਂ ਨੂੰ ਕਚਹਿਰੀਆਂ ਤੱਕ ਪਹੁੰਚ ਕਰਨੀ ਬੜੀ ਔਖੀ ਹੈ। ਸਾਨੂੰ ਸਾਰਾ ਮੰਡੀ ਗੋਬਿੰਦਗੜ੍ਹ ਵਾਲੀ ਸਾਈਡ ਤੋਂ ਜਿਹੜਾ ਭਾਲੇ ਟੋਟੇ ਤੇ ਪੁਲ ਬਣਿਆ, ਉਹ ਰਸਤੇ ਸਾਨੂੰ ਲੰਘ ਕੇ ਆਉਣਾ ਪੈਣਾ। ਜਿਹੜਾ ਮੰਡੀ ਗੋਬਿੰਦਗੜ੍ਹ ਹੈ, ਮੰਡੀ ਗੋਬਿੰਦਗੜ੍ਹ ਆਲਰੇਡੀ ਸਟੀਲ ਇੰਡਸਟਰੀ ਹੈ, ਜਿਹਦਾ ਵੱਡਾ ਭਾਰੀ ਟ੍ਰੈਫਿਕ ਜਿਹੜਾ ਉਸ ਪੁਲ ਥੱਲੇ ਜਾਮ ਰਹਿੰਦਾ ਹੈ। ਔਰ ਜਿਹੜੀ ਖੰਨੇ ਦੀ ਸਾਡਾ ਫੋਕਲ ਪੁਆਇੰਟ ਹੈ, ਜਿੱਥੇ ਫੀਡ ਇੰਡਸਟਰੀ ਹੈ ਔਰ ਜਿਹੜੀ ਭਾਰਤ ਦੀ ਸਭ ਤੋਂ ਵੱਡੀ ਫੀਡ ਇੰਡਸਟਰੀ ਹੈ, ਔਰ ਉਸੇ ਤਰ੍ਹਾਂ ਸਟੀਲ ਇੰਡਸਟਰੀ ਭਾਰਤ ਦੀ ਸਭ ਤੋਂ ਵੱਡੀ ਹੈ ਔਰ ਜਿੱਥੇ ਬਹੁਤ ਵੱਡੀ ਟ੍ਰੈਫਿਕ ਜਾਮ ਰਹੀ ਹੈ, ਰਹਿਣੀ ਹੈ। ਤੇ ਸਾਡੇ ਜਿਹੜੇ ਪਿੰਡ ਨੇ ਤਹਿਸੀਲ ਦੇ, ਉਹ ਜਦੋਂ ਸਾਰੇ ਲਿਟੀਗੇਸ਼ਨ ਉਸ ਰਸਤੇ ਜਾਣਗੇ ਤਾਂ ਵੱਡਾ ਭਾਰੀ ਜਾਮ ਰਹੂਗਾ ਤੇ ਲੋਕਾਂ ਦੀਆਂ ਜਾਨਾਂ ਜਿਹੜੀਆਂ ਜਾਣ ਦਾ ਹਮੇਸ਼ਾ ਖਦਸ਼ਾ ਬਣਿਆ ਰਹੇਗਾ। ਇਹਨਾਂ ਨੇ ਉੱਥੇ ਅਜੇ ਤੱਕ ਕੋਈ ਵਿਕਲਪ ਜਿਹੜਾ ਰੂਟ ਜਾਂ ਰੋਡ ਅਜੇ ਤੱਕ ਕੋਈ ਬਣਾਇਆ ਨਹੀਂ ਹੈ, ਨਾ ਕੋਈ ਇਹਨਾਂ ਦੇ ਕੋਈ ਪਲਾਨ ਹੈ। ਜਿਹੜੀ ਬਿਲਡਿੰਗ ਬਣ ਰਹੀ ਹੈ, ਉਹਦੇ ਦੇ ਵਿੱਚ ਜਿਹੜੇ ਪਾਰਕਿੰਗ ਹੈ, ਉਹ ਸਿਰਫ ਜੱਜ ਸਾਹਿਬਾਨਾਂ ਨੂੰ, ਵਕੀਲ ਸਾਹਿਬਾਨਾਂ ਨੂੰ ਤੇ ਉਹਨਾਂ ਦੇ EMPLOYEE ਲਈ 3 ਫਲੋਰ ਜਿਹੜੇ ਹੈਗੇ ਗਰਾਊਂਡ ਤੇ, ਉਹ ਬਣਾਏ ਜਾ ਰਹੇ ਨੇ। ਉਸ ਤੋਂ ਬਾਅਦ ਜਿਹੜੇ ਵਕੀਲ ਸਾਹਿਬਾਨਾਂ ਲਈ ਜਿਹੜੇ ਕੈਬਨ ਬਣਾਏ ਜਾ ਰਹੇ ਨੇ, ਉਹ 120 ਨੇ ਔਰ ਇਹ ਦੱਸਿਆ ਜਾ ਰਿਹਾ ਕਿ ਅਸੀਂ ਵਧਾ ਦਾਂਗੇ, ਪਰ ਉਹਨਾਂ ਦੇ ਭਵਿੱਖ ਦੇ ਵਿੱਚ ਕੋਈ ਹਜੇ ਤੱਕ ਪਲਾਨ ਨਹੀਂ ਹੈ। ਸਿਰਫ 120 ਕੈਬਨ ਬਣਾਏ ਜਾ ਰਹੇ ਨੇ। ਉਹ ਜਿਹੜੇ 450 ਸਾਡੇ ਵਕੀਲ ਨੇ, ਉਹਨਾਂ ਵਾਸਤੇ ਬਹੁਤ ਥੋੜ੍ਹੇ ਨੇ ਔਰ ਉਹਨਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਦਿੱਤੀ ਜਾ ਰਹੀ ਤੇ ਉਹ ਜਿਹੜੇ ਕੈਬਨ ਵੀ ਬਣਾਉਣੇ ਆ ਉਹਨਾਂ ਨੇ, ਉਹ ਆਪਣੇ ਪੈਸੇ ਖਰਚ ਕਰਕੇ ਬਣਾਉਣੇ ਆ। ਸੋ ਸਰਕਾਰ ਜਿਹੜੀ ਹੈ ਉਹ ਵਾਧੂ ਦਾ ਲੋਕਾਂ ਤੇ ਬੋਝ ਪਾ ਰਹੀ ਹੈ ਤੇ ਪਬਲਿਕ ਦਾ ਜਿਹੜਾ ਪੈਸਾ ਉਹ ਬਰਬਾਦ ਕੀਤਾ ਜਾ ਰਿਹਾ। ਸਾਡੀ ਇਹ ਬੇਨਤੀ ਹੈ, ਕਿਉਂਕਿ ਭਵਿੱਖ ਦੇ ਵਿੱਚ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾਣਾ ਹੈ, ਜੇ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾਣਾ ਤਾਂ ਇੱਥੇ ਮਿਨੀ ਸੈਕਟਰੀਏਟ ਬਣਾਇਆ ਜਾਵੇ, ਜਿੱਥੇ ਸਾਰੇ ਹੀ ਦਫ਼ਤਰ ਇੱਕ ਜਗ੍ਹਾ ਹੋਣ, ਜਿੱਥੇ ਸਬ ਡਿਵੀਜ਼ਨ ਅਫਸਰ ਦੇ ਨੇ ਤੇ ਜਿਹੜੇ SSP, DC ਤੇ ਹੋਰ ਜਿਹੜੇ ਸਾਡੇ ਅਦਾਰੇ ਨੇ, ਉਹ ਇੱਕੋ ਬਿਲਡਿੰਗ ਦੇ ਥੱਲੇ ਹੋਣ, ਤਾਂ ਜੋ ਜਿਹੜੀ ਸਾਡੀ ਜਨਤਾ ਹੈ ਉਹਨਾਂ ਨੂੰ ਸਸਤਾ ਸੌਖਾ ਨਿਆਂ ਮਿਲ ਸਕੇ। ਇੰਨਾ ਹੀ ਕਹਿੰਦਾ ਹੋਇਆ ਸਮੂਹ ਇਲਾਕਾ ਨਿਵਾਸੀਆਂ ਨੂੰ ਮੈਂ ਪੁਰਜ਼ੋਰ ਅਪੀਲ ਕਰਦਾ ਤੇ ਸਾਰੀਆਂ ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਅਤੇ ਹੋਰ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਆਗੂ, ਜਿਨ੍ਹਾਂ ਦੇ ਅੰਦਰ ਖੰਨੇ ਸ਼ਹਿਰ ਦੇ ਇਲਾਕੇ ਦੇ ਲੋਕਾਂ ਦਾ ਦਰਦ ਹੈ ਔਰ ਜਿਹੜੇ ਲੋਕਾਂ ਦੀਆਂ ਜਾਨਾਂ ਨੂੰ ਬਚਾਉਣਾ ਚਾਹੁੰਦੇ ਨੇ, ਉਹ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਣ। ਧੰਨਵਾਦ।
ਇਹ ਧਰਨਾ ਜਿਹੜਾ ਇਹ ਰੈਗੂਲਰ ਚੱਲੂਗਾ ਜੀ?
ਇਹ ਧਰਨਾ ਉਦੋਂ ਤੱਕ ਰੈਗੂਲਰ ਚੱਲੂਗਾ ਜਦੋਂ ਤੱਕ ਇਹ ਸਮੱਸਿਆਵਾਂ ਦਾ ਹੱਲ ਨਹੀਂ ਹੋ ਜਾਂਦਾ, ਖੰਨੇ ਨੂੰ ਪੂਰਨ ਜ਼ਿਲ੍ਹਾ ਨਹੀਂ ਬਣਾ ਦਿੱਤਾ ਜਾਂਦਾ।
ਤੇ ਸੀ ਕਰਨੈਲ ਸਿੰਘ ਇਕਲਾਹਾ, ਇਹਨਾਂ ਵੱਲੋਂ ਕਿਹਾ ਗਿਆ ਹੈ ਸੰਘਰਸ਼ ਜਿਹੜਾ ਹੈ ਆਰੰਭਿਆ ਗਿਆ ਹੈ ਇਹ ਰੈਗੂਲਰ ਰਹੂਗਾ ਤੇ ਜਦੋਂ ਤੱਕ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਜਾਂ ਇਹਨਾਂ ਮੰਗਾਂ ਨੂੰ ਪੂਰਾ ਨਹੀਂ ਕਰਦੀ, ਇਹ ਸੰਘਰਸ਼ ਲਗਾਤਾਰ ਜਾਰੀ ਰਹੂਗਾ। ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE ਲਈ।